ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੌਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਤਾਂ ਅੱਜ ਤੋਂ ਦੋ ਹਫ਼ਤੇ ਪਹਿਲਾਂ ਜਦੋਂ ਬਰਸਾਤਾਂ ਨਾਰਮਲ ਸ਼ੁਰੂ ਹੋਈਆਂ ਸੀ ਤਾਂ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਬਰਸਾਤਾਂ ਦੇ ਪਹਾੜੀ ਖੇਤਰਾਂ 'ਚ ਜਿਹੜਾ ਪਾਣੀ ਲਗਾਤਾਰ ਹੋਈ ਬਾਰਿਸ਼ ਹੈ, ਇਹ ਕਿਹੜਾ ਰੁਖ ਅਪਣਾਏਗੀ। ਪਰ ਜਿਵੇਂ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਬਰਸਾਤਾਂ ਤੇਜ਼ ਹੋਈਆਂ, ਅਜਨਾਲਾ ਸੈਕਟਰ ਦੇ ਵਿੱਚ ਜਦੋਂ ਰਾਵੀ ਦਾ ਪਾਣੀ ਵਧਿਆ ਤਾਂ ਇਸ ਦੀ ਮਾਰ ਸਭ ਤੋਂ ਪਹਿਲਾਂ ਅਜਨਾਲਾ ਦੇ ਵਿੱਚ ਪਈ। ਪਹਿਲਾ ਪਿੰਡ ਘੋਨੇਵਾਲਾ ਸੀ ਜਿਹੜਾ ਪ੍ਰਭਾਵਿਤ ਹੋਇਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਪਾਣੀ ਅੱਗੇ ਵਧਿਆ ਤਾਂ ਇੱਕ ਲੰਬੀ ਲਿਸਟ ਪਿੰਡਾਂ ਦੀ ਸਾਹਮਣੇ ਆਉਂਦੀ ਗਈ, ਜਿਸ ਦੇ ਵਿੱਚ ਚਾਲੀ ਦੇ ਕਰੀਬ ਪਹਿਲਾਂ ਅਜਨਾਲਾ ਦੇ ਨਾਲ ਦੇ ਪਿੰਡ ਜਿਹੜੇ ਸੀ ਉਹ ਪ੍ਰਭਾਵਿਤ ਹੋ ਗਏ। ਤੇ ਉਸ ਤੋਂ ਬਾਅਦ ਅੱਜ ਤਕਰੀਬਨ ਦੋ ਹਫ਼ਤਿਆਂ ਦੇ ਬਾਅਦ ਜਿਹੜੀ ਅਸੀਂ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਰਹੇ ਹਾਂ, ਉਸ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹੈ। ਪਰ ਪਾਣੀ ਪਹਾੜਾਂ ਦੇ ਵਿੱਚੋਂ ਭਾਵੇਂ ਕਿ ਹੁਣ ਘਟ ਗਿਆ ਹੈ, ਪਰ ਕਿਉਂਕਿ ਬਰਸਾਤ ਦਾ ਪਾਣੀ ਸਾਫ਼ ਤੌਰ ਦੇ ਉੱਤੇ ਹੁਣ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਮੋਹਲੇਧਾਰ ਜਿਹੜੀ ਬਾਰਿਸ਼ ਹੋ ਰਹੀ ਹੈ ਔਰ ਲੋਕਾਂ ਦੇ ਇੱਕ ਤਾਂ ਹੜ੍ਹ ਦੀ ਮਾਰ ਜਿਹੜੀ ਸਾਹਮਣੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਥੇ ਵੀ ਨਜ਼ਰ ਮਾਰੀ ਜਾਵੇ। ਸਭ ਤੋਂ ਪਹਿਲਾਂ ਪਾਣੀ ਦੇ ਬਾਰੇ ਅਸੀਂ ਦੱਸ ਦਿੰਨੇ ਆ ਕਿ ਇਹ ਪੁਆਇੰਟ ਅਸੀਂ ਇਸ ਕਰਕੇ ਲੋਕ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ ਕਿ ਇੱਕ ਰਾਹਤ ਦਾ ਜਿਹੜਾ ਉਹਨਾਂ ਨੂੰ ਬੁੱਲਾ ਜ਼ਰੂਰ ਸਾਹਮਣੇ ਆਵੇ। ਫਸਲਾਂ ਜ਼ਰੂਰ ਕੁਝ ਦਿਖਣੀਆਂ ਨੇ, ਹਾਲਾਂਕਿ ਖਰਾਬ ਹੋ ਚੁੱਕੀਆਂ ਨੇ ਪੂਰੀ ਤਰ੍ਹਾਂ, ਪਰ ਜਿਹੜੇ ਪੈਲੀਆਂ ਦੇ ਵਿੱਚ ਖੇਤਾਂ ਦੇ ਵਿੱਚ ਜਿਹੜਾ ਪਾਣੀ ਖੜਿਆ ਸੀ, ਇਹਨਾਂ ਦੇ ਜ਼ਰੀਏ ਅੰਦਾਜ਼ਾ ਲਾਇਆ ਕਿ ਕੁਝ ਜਿਹੜਾ ਹੈ ਜ਼ਰੂਰ ਘਟਿਆ ਹੈ, ਜਿਸ ਦੇ ਨਾਲ ਇੱਕ ਆਸ ਇਹ ਵੀ ਦਿਖਾਈ ਦਿੰਦੀ ਹੈ ਕਿ ਪਾਣੀ ਦਾ ਪੱਧਰ ਜਿਹੜਾ ਘਟਣਾ ਸ਼ੁਰੂ ਹੋ ਗਿਆ ਹੈ, ਜ਼ਰੂਰ ਘਟਣਾ ਜਿਹੜਾ ਪਹਾੜੀ ਖੇਤਰਾਂ ਦੇ ਵਿੱਚ, ਕਿਉਂਕਿ ਇਹ ਬਰਸਾਤ ਦਾ ਪਾਣੀ ਹੈ, ਪਹਾੜੀ ਖੇਤਰਾਂ ਦਾ ਪਾਣੀ, ਕਿਉਂਕਿ ਸਾਨੂੰ ਉਸ ਦਿਨ ਜੋ ਇੱਥੋਂ ਦੇ ਅਧਿਕਾਰੀਆਂ ਨਾਲ ਗੱਲ ਹੋਈ ਸੀ ਤਾਂ ਲਾਲ ਰੰਗ ਦਾ ਪਾਣੀ ਜਿਹੜਾ ਸੀ ਉਹ ਪਹਾੜੀ ਖੇਤਰਾਂ ਦੇ ਵਿੱਚੋਂ ਜਿਹੜਾ ਪਾਣੀ ਇੱਥੇ ਜਿਹੜਾ ਰਾਵੀ ਦੇ ਵਿੱਚ ਦਾ ਪਾਣੀ ਸੀ ਉਹ ਇੱਥੇ ਦਿਖਾਈ ਦਿੰਦਾ ਸੀ। ਤੇ ਇਸ ਤੋਂ ਬਾਅਦ ਹੁਣ ਜੋ ਨਜ਼ਰ ਮਾਰੀ ਜਾਵੇ ਇਸ ਪਾਸੇ ਤਾਂ ਪਾਣੀ ਜਿਹੜਾ ਹੈ ਉਹ ਵਹਿ ਕੇ ਅੱਗੇ ਚਲਾ ਗਿਆ ਹੈ। ਲਗਾਤਾਰ ਅਜਨਾਲਾ ਖੇਤਰ ਦੇ ਵਿੱਚ ਅਸੀਂ ਇਹ ਰਿਪੋਰਟ ਆਪਣੇ ਦਰਸ਼ਕਾਂ ਨਾਲ ਪਲ ਪਲ ਦੀ ਸਾਂਝੀ ਕੀਤੀ। ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਸ਼ੂਆਂ ਨੂੰ ਜਿਵੇਂ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਮਾਲ ਡੰਗਰ ਜਿਹੜਾ ਸੀ, ਸਭ ਤੋਂ ਵੱਡੀ ਚਿੰਤਾ ਜਿਹੜੀ ਇਹ ਬਣੀ ਹੈ, ਕਿਉਂਕਿ ਇਹਨਾਂ ਨੂੰ ਬਚਾਉਣ ਦੇ ਲਈ, ਕਿਉਂਕਿ ਦੁਧਾਰੂ ਪਸ਼ੂ ਨੇ, ਮਹਿੰਗੇ ਪਸ਼ੂ ਨੇ, ਤੇ ਇੱਕ ਤਾਂ ਇਹਨਾਂ ਨੂੰ ਲੋਕ ਜਿਹੜੇ ਨੇ ਜ਼ਿਮੀਂਦਾਰ ਵਰਗ ਜਿਹੜਾ ਇਹਨਾਂ ਨੂੰ ਬਚਾਉਣਾ ਚਾਹੁੰਦਾ ਹੈ, ਦੂਸਰਾ ਜੇਕਰ ਇਹਨਾਂ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਵੱਡੇ ਪੱਧਰ ਦੇ ਉੱਤੇ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਵੀ ਖਦਸ਼ਾ ਹੈ। ਤਾਂ ਸਰਕਾਰ ਵੱਲੋਂ ਵੀ ਲਗਾਤਾਰ ਤੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਤੇ ਸਥਾਨਕ ਲੋਕਾਂ ਵੱਲੋਂ ਵੀ ਇਹੋ ਅਪੀਲ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਰਾਹਤ ਦੀ ਸਮੱਗਰੀ ਵੱਡੇ ਪੱਧਰ ਤੇ ਪਹੁੰਚ ਗਈ ਹੈ, ਪਰ ਚਾਰੇ ਦੀ ਵਿਵਸਥਾ ਜਿਹੜੀ ਹੈ ਉਹ ਕੀਤੀ ਜਾਵੇ। ਪਾਣੀ ਦੀ ਜਿਹੜੀ ਅਸੀਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਸੀ ਕਿ ਪਾਣੀ ਜਿਹੜਾ ਸੀ ਰਾਵੀ ਦੇ ਵਿੱਚੋਂ ਜਿਹੜਾ ਆਇਆ, ਤਾਂ ਰਾਵੀ ਦੇ ਪਾਣੀ ਨੇ ਰਾਵੀ ਤੋਂ ਬਾਅਦ ਜਿਹੜਾ ਦਰਿਆਈ ਪਾਣੀ ਜਿਹੜਾ ਸੀਗਾ, ਉਸ ਤੋਂ ਬਾਅਦ ਪਹਾੜੀ ਖੇਤਰਾਂ ਦੇ ਵਿੱਚੋਂ ਪਾਣੀ ਜਿਹੜਾ ਸੀ ਘਟਿਆ ਸੀ। ਸਾਹਮਣੇ ਜਿਹੜੀ ਸੜਕ ਹੈ ਇਸ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਇਸ ਸੜਕ ਤੋਂ ਅਸੀਂ ਲੰਘ ਕੇ ਕਈ ਵਾਰ ਪਰਲੇ ਪਾਸੇ ਗਏ ਆ, ਕਦੀ ਕਿਸ਼ਤੀਆਂ ਦੇ ਜ਼ਰੀਏ, ਕਦੀ ਟਰੈਕਟਰ ਦੇ ਜ਼ਰੀਏ, ਕਾਰ ਦੇ ਜ਼ਰੀਏ, ਪੈਦਲ ਵੀ ਅਸੀਂ ਲੰਘ ਕੇ ਗਏ ਸੀ। ਪਰ ਹੁਣ ਇਥੋਂ ਜਿਹੜਾ ਪਾਣੀ ਹੈ ਉਹ ਦੁਬਾਰਾ ਘਟਣਾ ਸ਼ੁਰੂ ਹੋ ਗਿਆ ਹੈ, ਜਿਸ ਕਰਕੇ ਵਹੀਕਲ ਜਿਹੜੇ ਨੇ ਅਗਲੇ ਪਾਸੇ ਜਾ ਪਾ ਰਹੇ ਨੇ, ਅਦਰਵਾਈਜ਼ ਸੜਕੀ ਰਸਤਿਓਂ ਇਸ ਸੜਕ ਦਾ ਸੰਪਰਕ ਟੁੱਟ ਗਿਆ ਸੀ। ਪਰ ਇਸ ਤੋਂ ਅਗਲੇ ਪਾਸੇ ਜਿਹੜੇ ਪਿੰਡ ਸੀ ਜਿੱਥੇ ਪਹਿਲੇ ਦਿਨਾਂ ਦੇ ਵਿੱਚ ਜਿਹੜੀ ਅਪਰੋਚ ਸੀਗੀ ਈਜ਼ੀ ਸੀ, ਲੱਖੂਵਾਲ, ਸਾਰੰਗਵਾਲ, ਧੁੱਸੀਬੰਦ ਤੱਕ ਜਿੰਨੇ ਵੀ ਪਿੰਡ ਨੇ ਤਕਰੀਬਨ ਦਰਜਨ ਦੇ ਕਰੀਬ ਪਿੰਡ ਸੀ, ਇਹਨਾਂ ਦੇ ਵਿੱਚ ਪਾਣੀ ਲੇਟ ਆਇਆ, ਪਰ ਕਾਫੀ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਵੀ ਪਹੁੰਚਿਆ। ਤੇ ਹੁਣ ਜੇ ਸਾਹਮਣੇ ਪਾਣੀ ਦੇ ਵਿੱਚ ਨਜ਼ਰ ਮਾਰੀ ਜਾਵੇ ਤਾਂ ਜਿਹੜੇ ਫਸਲਾਂ ਦੇ ਜਿਹੜਾ ਝੋਨਾ ਬੀਜਿਆ ਸੀ ਉਹਨਾਂ ਦਾ ਸਿਰੇ ਜ਼ਰੂਰ ਦਿਖਣੇ ਸ਼ੁਰੂ ਹੋ ਗਏ ਨੇ, ਜਿਸ ਦਾ ਸਿੱਧਾ ਅਸਰ ਇਹ ਹੈ ਕਿ ਪਾਣੀ ਜਿਹੜਾ ਹੈ ਉਹਦਾ ਲੈਵਲ ਘਟਣਾ ਸ਼ੁਰੂ ਹੋ ਗਿਆ ਹੈ। ਰੋਜ਼ਾਨਾ ਦੀ ਰਿਪੋਰਟ ਜਿਵੇਂ ਅਸੀਂ DainikSavera ਦੇ ਜ਼ਰੀਏ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ, ਸਿਆਸੀ ਆਗੂ ਇੱਥੇ ਪਹੁੰਚੇ, ਮਦਦ ਲੈ ਕੇ ਪਹੁੰਚੇ ਨੇ ਸਿਆਸੀ ਆਗੂ। ਇਸ ਤੋਂ ਇਲਾਵਾ ਜਿਹੜੇ ਗੈਰ ਸਿਆਸੀ ਆਗੂ ਨੇ, ਗੈਰ ਜਿਹੜੇ ਧਾਰਮਿਕ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਲੋਕ ਜਿਹੜੇ ਨੇ ਮਦਦ ਲੈ ਕੇ ਲਗਾਤਾਰ ਪਹੁੰਚ ਰਹੇ ਨੇ। ਅਜਨਾਲਾ ਦੇ ਵਿੱਚ ਅੰਮ੍ਰਿਤਸਰ ਤੋਂ ਜੇ ਅਜਨਾਲੇ ਵੱਲ ਆਉਂਦਿਆਂ ਦੇਖਿਆ ਜਾਵੇ, ਐਂਬੂਲੈਂਸ ਇੱਥੇ ਹਰ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਮਦਦ ਜਿਹੜੀ ਹੈ ਲੋਕਾਂ ਦੀ ਉਹ ਕਰਨ ਦੇ ਲਈ ਲੋਕ ਜਿਹੜੇ ਨੇ ਉਹ ਪੱਬਾਂ ਭਾਰ ਨੇ। ਔਰ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਰਾਸ਼ਨ ਜਿਹੜਾ ਹੈ ਉਸ ਨੂੰ ਹੁਣ ਤਰੀਕੇ ਦੇ ਨਾਲ ਅੱਗੇ ਲਿਆਂਦਾ ਜਾਵੇ ਤਾਂ ਕਿ ਲੋਕਾਂ ਨੂੰ ਰਾਸ਼ਨ ਜਿਹੜਾ ਪੁੱਜ ਜਾਵੇ, ਨੁਕਸਾਨ ਨਾ ਹੋਵੇ, ਕਿਉਂਕਿ ਬਹੁਤ ਸਾਰਾ ਦੋ ਦਿਨ ਪਹਿਲਾਂ ਇੱਥੇ ਅਸੀਂ ਰਾਸ਼ਨ ਦੇਖਿਆ ਜਿਹੜਾ ਕਿ ਜਿਹੜਾ ਸਿਰਫ ਲੋਕਾਂ ਨੇ ਪਕਾਇਆ ਸੀ ਪਰ ਅੱਗੇ ਨਹੀਂ ਸੀ ਪਹੁੰਚ ਸਕਿਆ, ਕਿਉਂਕਿ ਅਗਲੇ ਪਾਸੇ ਜਾਣ ਦੇ ਲਈ ਸੀਮਤ ਸਾਧਨ ਨੇ, ਪਰ ਪਹਿਲਾਂ ਹੀ ਅੱਗੇ ਜਿਹੜਾ ਮਾਲ ਡੰਗਰ ਨੂੰ ਬਚਾਉਣ ਦੇ ਲਈ ਚਾਰੇ ਦੀ ਅਪੀਲ ਲੋਕਾਂ ਨੇ ਕੀਤੀ ਸੀ, ਪਰ ਰਾਸ਼ਨ ਜਿਹੜਾ ਸੀ ਸਮਾਜ ਸੇਵੀ ਜਥੇਬੰਦੀਆਂ ਨੇ ਜਿੰਨਾ ਉਹ ਪੁੱਜਦਾ ਕਰ ਦਿੱਤਾ ਸੀ। ਸਿੰਗਰਾਂ ਦੀ ਗੱਲ ਕੀਤੀ ਜਾਵੇ, ਕਲਾਕਾਰ ਵੀ ਅੱਗੇ ਆਏ ਨੇ, ਸਿਆਸੀ ਆਗੂ ਵੀ ਜਿਹੜੇ ਇੱਥੇ ਨਜ਼ਰ ਆਏ। ਵੱਖ-ਵੱਖ ਮੁੱਖ ਮੰਤਰੀ ਸਾਹਿਬ ਨੇ ਵੀ ਇੱਥੋਂ ਦਾ ਦੌਰਾ ਕੀਤਾ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਦੌਰਾ ਕੀਤਾ। ਬੀਤੇ ਕੱਲ ਵੀ ਸਿੰਗਰ ਪਹੁੰਚੇ ਸੀ, ਅੱਜ ਪੰਜਾਬੀ ਸਿੰਗਰ ਪੰਮੀ ਬਾਈ ਜਿਹੜੇ ਸੀ ਉਹ ਦਵਾਈਆਂ ਤੇ ਡਾਕਟਰਾਂ ਦੇ ਨਾਲ ਇੱਥੇ ਪਹੁੰਚੇ ਸੀ ਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਦੇ ਨਾਲ ਉਹਨਾਂ ਨੇ ਮੁਲਾਕਾਤ ਕਰਕੇ ਉਹਨਾਂ ਨੂੰ ਜਿਹੜੀ ਮਦਦ ਸੀ ਉਹ ਪਹੁੰਚਾਈ ਸੀ। ਇਸ ਪਾਸੇ ਸਾਹਮਣੇ ਇਸ ਪਾਸੇ ਜੇ ਪਾਣੀ ਵਾਲੇ ਪਾਸੇ ਝਾਤ ਮਾਰੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੜ੍ਹ ਪੀੜਤਾਂ ਦੇ ਲਈ ਜਿਹੜੀ ਰਾਹਤ ਸਮੱਗਰੀ ਪਹੁੰਚ ਰਹੀ ਹੈ, ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਅਜਿਹੀ ਵਿਵਸਥਾ ਕੀਤੀ ਗਈ ਕਿ ਟ੍ਰੈਫਿਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਅਜਨਾਲਾ ਨੂੰ ਰੋਣ ਵਾਲੇ ਰਸਤੇ ਨੇ ਜਾਂ ਲੋਪੋਕੇ ਜਿਹੜੇ ਨੂੰ ਜਾਣ ਵਾਲਾ ਰਾਮਤੀਰਥ ਰੋਡ ਦੇ ਉੱਤੇ ਜਾਣ ਵਾਲਾ ਰਸਤਾ, ਇਸ ਪਾਸੇ ਟ੍ਰੈਫਿਕ ਦਾ ਜਾਮ ਨਾ ਹੋਵੇ ਤਾਂ ਪ੍ਰਸ਼ਾਸਨ ਵੱਲੋਂ ਤੇ ਇਸ ਜਗ੍ਹਾ ਦੇ ਉੱਤੇ ਜਿਹੜੇ ਵੱਖ-ਵੱਖ ਟੀਮਾਂ ਪਹੁੰਚ ਰਹੀਆਂ ਨੇ, ਗੋਤਾਖੋਰਾਂ ਦੀਆਂ ਟੀਮਾਂ ਵੀ ਇੱਥੇ ਮੌਜੂਦ ਨੇ, ਤਾਂ ਵੱਖ-ਵੱਖ ਜਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ। ਤਾਂ ਬਹੁਤ ਸਾਰੇ ਕਿਸਾਨ ਵੀ ਅੱਗੇ ਆਏ। ਅੰਗਰੇਜ਼ ਸਿੰਘ ਓਠੀਆਂ ਨਾਮ ਦੇ ਕਿਸਾਨ ਨੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਮਦਦ ਜਿਹੜੀ ਭੇਜੀ ਸੀ। ਔਰ ਇਹ ਅਸੀਂ ਜ਼ਿਕਰ ਇਸ ਕਰਕੇ ਆਪਣੇ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ ਕਿ ਬਹੁਤ ਸਮਾਜ ਸੇਵੀ ਜਥਿਆਂ ਨੇ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਦੇਸ਼ ਦੇ ਵਿੱਚ ਵਿਦੇਸ਼ਾਂ ਕਿਤੇ ਵਿਪਤਾ ਪੈਂਦੀ ਸਭ ਤੋਂ ਪਹਿਲਾਂ ਪਹੁੰਚਦੇ ਨੇ, ਤੇ ਇਹਨਾਂ ਪੰਜਾਬੀਆਂ ਦੀ ਮਦਦ ਕਰਨ ਦੇ ਲਈ, ਕਿਉਂਕਿ ਖੁਦ ਹੁਣ ਪੰਜਾਬ ਦੇ ਵਿੱਚ ਇਹ ਹੜ੍ਹ ਆਏ ਨੇ ਤਾਂ ਬਹੁਤ ਸਾਰੇ ਲੋਕ ਜਿਹੜੇ ਆਪ ਮੁਹਾਰੇ ਤੇ ਪਹੁੰਚ ਰਹੇ ਨੇ। ਤਾਂ ਰਾਘਵ ਚੱਢਾ ਨੇ ਪੰਜੀ ਲੱਖ ਪੰਜਾਹ ਲੱਖ ਰੁਪਏ ਦੀ ਮਦਦ ਕੀਤੀ ਸੀ। ਤਾਂ ਇਸ ਤੋਂ ਇਲਾਵਾ ਬਿਆਸ ਦੇ ਵਿੱਚ ਵੀ ਬਿਆਸ ਵਾਲੇ ਪਾਸੇ ਤੋਂ ਪਾਣੀ ਦਾ ਜਿਹੜਾ ਲੈਵਲ ਸੀ ਉਹ ਤੇ ਪਹੁੰਚਿਆ ਸੀ। ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਵਿਧਾਇਕ ਨੇ, ਅਜੇ ਗੁਪਤਾ ਦੀ ਗੱਲ ਕੀਤੀ ਜਾਵੇ, ਦਲਬੀਰ ਟੌਂਗ ਦੀ ਗੱਲ ਕੀਤੀ ਜਾਵੇ, ਜਾਂ ਜਿਹੜੇ ਆਸ-ਪਾਸ ਦੇ ਜਿੰਨੇ ਵਿਧਾਇਕ ਨੇ, ਕੁਲਦੀਪ ਧਾਲੀਵਾਲ ਸਥਾਨਕ ਵਿਧਾਇਕ ਨੇ, ਲਗਾਤਾਰ ਮਦਦ ਕਰ ਰਹੇ ਨੇ। ਤਾਂ ਇਸ ਤਰ੍ਹਾਂ ਲੋਕ ਜਿਹੜੇ ਨੇ ਮਦਦ ਲੈ ਕੇ ਪਹੁੰਚ ਰਹੇ ਨੇ। ਆਮ ਆਦਮੀ ਪਾਰਟੀ ਦੇ ਤਲਬੀਰ ਸਿੰਘ ਗਿੱਲ ਨੇ ਪੰਜ ਲੱਖ ਰੁਪਈਆ ਪਹਿਲੇ ਦਿਨ ਮਦਦ ਕੀਤੀ ਸੀ ਤੇ ਨਾਲ ਹੀ ਉਹਨਾਂ ਨੇ ਪੰਜ ਪਿੰਡ ਗੋਦ ਲੈਣ ਦੀ ਵੀ ਜਿਹੜੀ ਗੋਦ ਪੰਜ ਪਿੰਡਾਂ ਦੀ ਟੇਕ ਕੇਅਰ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਪ੍ਰਸ਼ਾਸਨ ਸਾਨੂੰ ਪੰਜ ਪਿੰਡ ਦੇ ਦੇ, ਅਸੀਂ ਜ਼ਿੰਮੇਵਾਰੀ ਲੈ ਲਵਾਂਗੇ। ਇਸ ਤੋਂ ਇਲਾਵਾ ਜਿਹੜੇ ਕੈਬਨਿਟ ਮੰਤਰੀ ਬਲਬੀਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹ ਮੈਡੀਕਲ ਐਂਬੂਲੈਂਸ ਜਿਹੜੀਆਂ ਸੀ ਉਹ ਇਕਵਿਪਮੈਂਟ ਲੈ ਕੇ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਗੱਲ ਕੀਤੀ। ਅੱਜ ਓਪੀ ਸੋਨੀ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਨੇ ਵੱਡੀ ਮਦਦ ਉਹਨਾਂ ਨੇ ਅੱਜ ਪਹੁੰਚਾਈ ਹੈ ਰਾਹਤ ਖੇਤਰਾਂ ਦੇ ਲਈ। ਉਹਨਾਂ ਦੀ ਟੀਮ ਵੀ ਇਸ ਇਲਾਕੇ ਦੇ ਵਿੱਚ ਪਹੁੰਚੀ ਸੀ ਕੋਆਰਡੀਨੇਟ ਕਰਕੇ, ਕਿਉਂਕਿ ਓਪੀ ਸੋਨੀ ਖੁਦ ਅੰਮ੍ਰਿਤਸਰ ਦੇ ਵਿੱਚ ਸਿਆਸਤ ਸ਼ੁਰੂ ਕਰਨ ਤੋਂ ਪਹਿਲਾਂ, ਅੰਮ੍ਰਿਤਸਰ ਦੇ ਮੇਅਰ ਤੋਂ ਪਹਿਲਾਂ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਉਹਨਾਂ ਨੇ ਆਪਣੀ ਸਿਆਸਤ ਸ਼ੁਰੂ ਕੀਤੀ ਸੀ ਭੀਲੋਵਾਲ ਤੋਂ। ਤਾਂ ਲਗਾਤਾਰ ਮੈਡੀਕਲ ਕੈਂਪ ਜਿਹੜੇ ਨੇ ਉਹ ਵੀ ਇੱਥੇ ਚੱਲ ਰਹੇ ਨੇ। ਸਿਵਲ ਸਰਜਨ ਦੀਆਂ ਟੀਮਾਂ ਵੀ ਜਿਹੜੀਆਂ ਨੇ ਡਾਕਟਰ ਸਵਰਨਜੀਤ ਧਵਨ ਦੀ ਅਗਵਾਈ ਦੇ ਵਿੱਚ ਲਗਾਤਾਰ ਲੋਕਾਂ ਨੂੰ ਹੜ੍ਹਾਂ ਤੋਂ ਬਚਾਉਣ ਦੇ ਲਈ, ਪਾਣੀ ਤੋਂ ਜਿਹੜੀ ਬਿਮਾਰੀਆਂ ਤੋਂ ਬਚਾਉਣ ਲਈ ਇੱਥੇ ਲਗਾਤਾਰ ਡਟੀਆਂ ਹੋਈਆਂ ਨੇ। ਵੱਖ-ਵੱਖ ਜਿਹੜੀਆਂ ਧਾਰਮਿਕ ਜਥੇਬੰਦੀਆਂ ਇੱਥੇ ਕਈ ਰੂਪ ਦੇਖਣ ਨੂੰ ਮਿਲੇ। ਕੁਝ ਲੋਕ ਰਾਹਤ ਖਾਣ ਪੀਣ ਦੇ ਸਮਾਨ ਦੀ ਵਿਵਸਥਾ ਕਰ ਰਹੇ ਨੇ ਤੇ ਕੁਝ ਲੋਕ ਦਵਾਈਆਂ ਦੀ ਵਿਵਸਥਾ ਕਰ ਰਹੇ ਨੇ। ਧਾਰਮਿਕ ਜਥੇਬੰਦੀਆਂ ਵੱਲੋਂ ਸਰਹਾਲੀ ਵਾਲੀ ਸੰਪਰਦਾਇ ਨੇ ਉਹਨਾਂ ਨੇ ਬੇੜੀਆਂ ਦੀ ਵਿਵਸਥਾ ਕੀਤੀ ਕਿ ਬੇੜੀਆਂ ਦੇ ਜ਼ਰੀਏ ਜਿਹੜੀ ਮਦਦ ਹੈ ਪਹੁੰਚਾਈ ਜਾਵੇ। ਤਾਂ ਇਸ ਤਰ੍ਹਾਂ ਵੱਖ-ਵੱਖ ਪਿੰਡਾਂ ਦੀਆਂ ਟੀਮਾਂ, ਅਟਾਰੀ ਹਲਕੇ ਤੋਂ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ ਔਰ ਉਹਨਾਂ ਦੀ ਟੀਮ ਵੱਲੋਂ ਵੀ ਲਗਾਤਾਰ ਮਦਦ ਕੀਤੀ। ਹਲਕੀ ਹਲਕੀ ਧੁੱਪ ਜ਼ਰੂਰ ਵਿੱਚੋਂ ਚੜ੍ਹ ਰਹੀ ਹੈ, ਪਰ ਅਸਮਾਨ ਦੇ ਵਿੱਚ ਨਜ਼ਰ ਮਾਰੀ ਜਾਵੇ ਤਾਂ ਬੱਦਲ ਜਿਹੜਾ ਹੈ ਉਹ ਲਗਾਤਾਰ ਚੜ੍ਹ ਰਿਹਾ ਹੈ। ਬੱਦਲ ਜਿਹੜਾ ਲਗਾਤਾਰ ਅਸਮਾਨ ਦੇ ਵਿੱਚ ਆਇਆ ਹੈ ਤੇ ਜੇ ਲੋਕ ਇਹੋ ਉਮੀਦ ਕਰ ਰਹੇ ਨੇ ਕਿ ਬਰਸਾਤ ਘਟੇ ਤੇ ਪਾਣੀ ਦਾ ਲੈਵਲ ਜਿਹੜਾ ਘਟਣਾ ਸ਼ੁਰੂ ਹੋਵੇ, ਕਿਉਂਕਿ ਇਸ ਤੋਂ ਅਗਲੀ ਵੀ ਕਾਰਵਾਈ ਜਿਹੜੀ ਸ਼ੁਰੂ ਹੋਣੀ ਹੈ, ਕਿਉਂਕਿ ਅਸਲੀ ਬਹੁਤ ਸਾਰੇ ਲੋਕ ਜਿਹੜੇ ਜਾਣਦੇ ਨੇ, ਪ੍ਰਸ਼ਾਸਨ ਦੀ ਵੀ ਇਹੋ ਅਗਲੇ ਸਮੇਂ ਦੇ ਵਿੱਚ ਚਿੰਤਾ ਹੈ ਕਿ ਜਦੋਂ ਪਾਣੀ ਘਟੇਗਾ ਤਾਂ ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਤੇ ਉਸਦੀ ਤਿਆਰੀ ਵੀ ਜਿਹੜੀ ਹੈ ਕਰਨੀ ਹੈ। ਡਾਕਟਰ ਅਜੇ ਗੁਪਤਾ ਨੇ ਰਮਦਾਸ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਕੈਂਪ ਲਗਾਇਆ ਸੀ। ਇਸ ਤੋਂ ਇਲਾਵਾ ਬੀ ਮਾਤਾ ਕੌਲਾਂ, ਜਿਹੜੇ ਬੀਬੀ ਕੌਲਾਂ ਜੀ ਚੈਰੀਟੇਬਲ ਟਰਸਟ ਵੱਲੋਂ ਵੀ ਤੀਸਰੀ ਤਿੰਨ ਖੇਪਾਂ ਜਿਹੜੀਆਂ ਨੇ ਉਹ ਭੇਜੀਆਂ ਜਾ ਚੁੱਕੀਆਂ ਨੇ। ਮੀਤ ਹੇਰ ਦਾ ਅਸੀਂ ਜ਼ਿਕਰ ਅਗਲੇ ਪਹਿਲਾਂ ਵੀ ਕਰ ਚੁੱਕੇ ਹਾਂ। ਤਲਵੀਰ ਸਿੰਘ ਗਿੱਲ ਨੇ ਤਰਪਾਲਾਂ ਦੀ ਸਾਢੇ ਤਿੰਨ ਸੌ ਤਰਪਾਲ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅਜਨਾਲਾ, ਅੰਮ੍ਰਿਤਸਰ।